Phagwara ਸ਼ਹਿਰ ਦੇ ਵਿੱਚ ਮਾਮੂਲੀ ਤਕਰਾਰ ਤੋਂ ਬਾਅਦ ਵੱਡਾ ਵਿਵਾਦ ਹੋਇਆ ਹੈ। ਦੋ ਧਿਰਾਂ ਦੇ ਵਿੱਚ ਲੜਾਈ ਝਗੜਾ ਹੋਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਧਿਰਾਂ ਜੋ ਕਿ ਜ਼ਖਮੀ ਹੁੰਦੀਆਂ ਨੇ, ਜਿਨ੍ਹਾਂ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਪਹਿਲੀ ਧਿਰ ਦੇ ਜਗਦੀਸ਼, ਜਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਗੱਡੀ ਪ੍ਰਿੰਸ ਨਾਮ ਦਾ ਡਰਾਈਵਰ ਚਲਾਉਂਦਾ ਹੈ, ਜਿਸ ਨੂੰ ਉਹਨਾਂ ਬੀਤੇ ਦਿਨੀ ਗੇੜੇ ਤੇ ਦਿੱਲੀ ਭੇਜਿਆ ਸੀ ਤੇ ਰਸਤੇ ਦੇ ਵਿੱਚ ਡਰਾਈਵਰ ਨੇ ਕਿਤੇ ਗੱਡੀ ਮਾਰ ਦਿੱਤੀ ਹੈ, ਜਿਸ ਤੋਂ ਬਾਅਦ ਜਦੋਂ ਉਸਨੇ ਉਸ ਨਾਲ ਗੱਲਬਾਤ ਕੀਤੀ ਹੈ ਤਾਂ ਉਸ ਦਾ ਇਹ ਕਹਿਣਾ ਹੈ ਕਿ ਉਹ ਅਗਲੇ ਦਿਨ ਡਰਾਈਵਰ ਕੋਲ ਗਏ ਨੇ, ਡਰਾਈਵਰ ਨੇ ਉਹਨਾਂ ਦੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ ਹੈ।
ਆਪਣਾ ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਜਗਦੀਸ਼ ਸਿੰਘ ਜੀ। ਲੋਕਲ ਫਗਵਾੜੇ ਦਾ ਹੀ ਜੀ।
ਅਤੇ ਕੀ ਮਾਮਲਾ ਕੀ ਜਿਹੜਾ ਸਿਵਲ ਹੋਸਪਿਟਲ ਵਿੱਚ ਆਏ ਆ?
ਮਾਮਲਾ ਇੱਦਾਂ ਜੀ, ਇਹ ਮੇਰੇ ਕੋਲ ਡਰਾਈਵਰ ਸੀਗਾ ਜੀ, ਮੈਂ ਇਹਨੂੰ ਭੇਜਿਆ ਦਿੱਲੀ ਅਤੇ ਉੱਥੇ ਜਾ ਕੇ ਜੀ ਮੇਰੇ ਨਾਲ ਗਾਲੀ ਗਲੋਚ ਹੋ ਗਿਆ। ਮੈਂ ਇਹਨੂੰ ਕਿਹਾ ਪੁੱਛਿਆ ਵੀ ਤੂੰ ਗੱਡੀ ਕਿੱਦਾਂ ਗੱਡੀ ਮਾਰੀ ਕੱਲ੍ਹ ਇਹਨੇ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਗੱਡੀ ਕਿੱਦਾਂ ਮਾਰੀ, ਅਤੇ ਮੇਰੇ ਨਾਲ ਗਾਲੀ ਗਲੋਚ ਕੱਲ੍ਹ ਵੀ ਕੀਤੀ। ਤੋਂ ਵਾਪਸ ਆਣ ਕੇ ਇੱਥੇ ਘਰ ਆ ਗਿਆ। ਮੈਂ ਸਵੇਰੇ ਇਹਨੂੰ ਪੁੱਛਿਆ, ਮੈਂ ਇਹਦੇ ਗਿਆ ਘਰ ਗਿਆ, ਜਦੋਂ ਘਰ ਦੇ ਮੂਹਰੇ ਖੜ੍ਹਾ ਅਤੇ ਇਹਨੇ ਮੈਂ ਪੁੱਛਿਆ ਵੀ ਇਹ ਗੱਡੀ ਕਿੱਦਾਂ ਮਾਰੀ ਹੈ, ਅਤੇ ਮੇਰੇ ਨਾਲ ਗਾਲੀ ਗਲੋਚ, ਇਹਨਾਂ ਦੀ ਮਾਂ ਵੀ ਸੀ ਨਾਲ, ਮੇਰੇ ਹੱਥੋਂ ਪਾਈ ਹੋ ਗਏ। ਇਹਦਾ ਨਾਂ
ਅਤੇ ਤੁਹਾਡੇ ਤੋਂ ਕਿੰਨੇ ਸਮੇਂ ਤੋਂ ਕਰ ਰਿਹਾ ਸੀ ਕੰਮ ਇਹ?
ਇਹ 3 ਕੁ ਮਹੀਨੇ ਤੋਂ ਪਹਿਲਾਂ ਵੀ ਦਾਰੂ ਦੂਰੂ ਪੀਂਦਾ, ਨਸ਼ਾ ਨੁਸ਼ਾ ਕਰਦਾ। ਇਹਨੂੰ ਮੈਂ ਰੋਕੀ ਜਾਂਦਾ ਵੀ ਫੋਨ ਨਾ ਕਰਿਆ ਕਰ, ਇਹ ਸਾਰੇ ਐਟ ਅ ਟਾਈਮ ਉਹ ਕੰਮ ਕਰਦਾ ਹੈ।
ਅਤੇ ਗੇੜੇ 'ਤੇ ਗਿਆ ਸੀਗਾ?
ਗੇੜੇ 'ਤੇ ਗਿਆ ਸੀ, ਦਿੱਲੀ ਗਿਆ ਸੀ।
ਕਿੱਥੇ ਗਿਆ ਸੀ ਗੇੜਾ ਲੈ ਕੇ?
ਇਹਦੇ ਕੋਲ ਦੋ ਗੇੜਿਆਂ ਦੇ ਪੈਸੇ ਆ ਅਤੇ ਮੇਰਾ 20,000 ਗੱਡੀ ਦੇ ਪੈਸੇ ਸੀਗੇ, ਇੱਕ ਚੈਨੀ ਸੀਗੀ।
ਹਾਂਜੀ। ਅੱਛਾ ਜੀ।
ਹਾਂਜੀ, ਇਹਨੂੰ ਮੈਂ ਕਿਹਾ ਗੱਡੀ, ਮੈਂ ਕਿਹਾ ਤੂੰ ਆ ਜਾ ਘਰ ਨੂੰ, ਗੱਡੀ ਦਿਖਾ ਕਿੱਥੇ ਆ। ਜਦ ਨੂੰ ਮੈਂ ਗੱਲ ਕੀਤੀ ਤਾਂ ਇਹ ਮੇਰੇ ਗਲਾਈ ਹੱਥੋਂ ਪਾਈ ਹੋ ਗਿਆ।
ਅਤੇ ਪੁਲਿਸ ਮਾਮਲੇ 'ਚ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਕੀਤੀ ਆ ਜੀ, ਹਾਂ ਕੀਤੀ ਆ ਜੀ।
ਹੈਂ? ਪੁਲਿਸ ਆਈ ਸੀ ਮੌਕੇ 'ਤੇ?
ਨਹੀਂ ਆਉਣ ਲੱਗੀ ਪੁਲਿਸ, ਕਹਿੰਦੇ ਆਉਣੀ ਆ, MRI ਕਟਾਉਣ ਲੱਗੇ ਆ ਜੀ।
ਉਧਰ ਇਸ ਮਾਮਲੇ ਸੰਬੰਧੀ ਸਿਵਲ ਹਸਪਤਾਲ ਦੇ ਵਿੱਚ ਦਾਖਲ ਦੂਜੀ ਧਿਰ ਯਾਨੀ ਕਿ ਪ੍ਰਿੰਸ ਰਾਏ ਦੇ ਨਾਲ ਜਦ ਗੱਲਬਾਤ ਹੋਈ ਹੈ ਤਾਂ ਉਸ ਦਾ ਕਹਿਣਾ ਹੈ ਕਿ ਜਗਦੀਸ਼ ਕੋਲ ਪਿਛਲੇ ਕਰੀਬ 3 ਮਹੀਨਿਆਂ ਤੋਂ ਡਰਾਈਵਰੀ ਦਾ ਕੰਮ ਕਰਦਾ ਹੈ। ਬੀਤੇ ਦਿਨੀ ਜਦੋਂ ਗੇੜਾ ਲੈ ਕੇ ਦਿੱਲੀ ਗਿਆ ਤਾਂ ਰਸਤੇ ਦੇ ਵਿੱਚ ਗੱਡੀ ਰੋਡ ਤੇ ਪਏ ਬੈਰੀਕੇਡ ਦੇ ਨਾਲ ਟਕਰਾ ਗਈ ਹੈ, ਜਿਸ ਤੋਂ ਬਾਅਦ ਕਿ ਉਸ ਦੇ ਮਾਲਕ ਨੇ ਫੋਨ ਤੇ ਕਾਫੀ ਗਾਲੀ ਗਲੋਚ ਕੀਤੀ ਹੈ। ਜਦੋਂ ਵਾਪਸ ਆਇਆ ਤੇ ਉਸ ਦੇ ਨਾਲ ਹੱਥੋਂ ਪਾਈ ਕੀਤੀ ਹੈ ਤੇ ਉਸ ਨੂੰ ਸੱਟਾਂ ਮਾਰ ਕੇ ਜ਼ਖਮੀ ਕਰ ਦਿੱਤਾ ਹੈ।
ਪ੍ਰਿੰਸ ਰਾਏ ਜੀ,
ਕਿੱਥੇ ਰਹਿਣ ਵਾਲੇ ਆ?
ਪਲਾਈ ਰੋਡ, ਅਵਤਾਰ ਨਗਰ ਦੇ ਰਹਿਣ।
ਹਾਂ, ਕੀ ਮਾਮਲਾ ਕੀ ਜਿਹੜਾ ਸਿਵਲ ਹੋਸਪਿਟਲ 'ਚ ਆਏ ਅੱਜ?
ਮਾਮਲਾ ਇਹ ਹੈ ਜੀ, ਕੱਲ੍ਹ ਮੈਂ ਗੱਡੀ ਚਲਾਉਂਦਾ, ਮੈਂ ਡਰਾਈਵਰ ਹਾਂ। ਕੱਲ੍ਹ ਮੈਂ ਦਿੱਲੀ ਜਾਂਦਾ ਸੀਗਾ ਰਾਤ ਨੂੰ, ਠੀਕ ਹੈ ਜੀ। ਉੱਥੇ ਰਸਤੇ 'ਚ ਬੈਰੀਗੇਡ ਸੀਗਾ, ਗੱਡੀ 'ਚ ਮਾੜੀ ਜਿਹੀ ਲੱਗ ਗਈ ਆ ਅਤੇ ਉਸ ਤੋਂ ਬਾਅਦ ਕੁਛ ਨਹੀਂ ਕਿਹਾ, ਕਹਿੰਦੇ ਠੀਕ ਹੈ ਜਾਓ ਗੇੜਾ ਲਾਓ, ਮਾਲਕ ਕਹਿੰਦਾ ਜੀ ਮੇਰਾ। ਮੈਂ ਚੱਲ ਗਿਆ ਜੀ। ਫਿਰ ਵਾਪਸੀ ਆਉਂਦਾ ਜੀ ਕੱਲ੍ਹ ਸ਼ਾਮੀ, ਮੈਨੂੰ ਇੰਨੀਆਂ ਗੰਦੀਆਂ ਗੰਦੀਆਂ ਪਹਿਲਾਂ ਗਾਲਾਂ ਕੱਢੀਆਂ। ਉਸ ਤੋਂ ਬਾਅਦ ਜਦੋਂ ਮੈਂ ਘਰ ਆ ਗਿਆ ਕੱਲ੍ਹ ਰਾਤੀ, ਮੈਂ ਕਿਹਾ ਚਾਬੀ ਫੜ ਲਓ, ਕਹਿੰਦਾ ਨਹੀਂ ਘਰ ਲੈ ਜਾ ਆਪਣੇ ਗੱਡੀ। ਮੈਂ ਲੈ ਆਇਆ ਗੱਡੀ ਘਰ ਆਪਣੇ, ਠੀਕ ਹੈ। ਗੱਡੀ ਘਰ ਖੜ੍ਹੀ ਅਤੇ ਮੈਨੂੰ ਸਵੇਰੇ ਆਇਆ, ਮੈਂ ਹਾਲੇ ਉੱਠ ਕੇ ਗਿਆ ਹੀ ਸੀਗਾ ਜੀ, ਅਤੇ ਇਹਨੇ ਮੈਨੂੰ ਪਹਿਲਾਂ ਕਹਿੰਦਾ ਤੂੰ ਗਲਤ ਬੋਲਿਆ। ਮੈਂ ਭਾਅ ਜੀ ਮੈਂ ਗਲਤ ਨਹੀਂ ਬੋਲਿਆ, ਤੁਸੀਂ ਗਲਤ ਬੋਲਦੇ ਆ। ਮਾਲਕ ਮੇਰਾ ਕਹਿੰਦਾ ਜੀ, ਉਹਦਾ ਨਾਮ ਜਗਦੀਸ਼ ਸਿੰਘ ਆ ਜੀ।
ਤੁਹਾਡੇ ਮਾਲਕ ਦਾ ਨਾਂ ਕੀ ਹੈ? ਕਿੱਥੇ ਦਾ ਰਹਿਣ ਵਾਲਾ?
ਇੱਥੇ ਪ੍ਰੀਤਮ ਨਗਰ ਪਲਾਈ ਰੋਡ ਦਾ ਰਹਿਣ ਵਾਲਾ ਜੀ ਉਹ।
ਗੱਡੀ ਤੁਸੀਂ ਉਹਦੀ ਚਲਾਉਂਦੇ ਆ? ਕਿੰਨੇ ਸਮੇਂ ਤੋਂ ਚਲਾ ਰਹੇ ਜੀ?
ਹਾਂਜੀ, ਉਹਨਾਂ ਦੇ ਉਹ 4-5 ਮਹੀਨੇ ਹੋਏ ਹਾਲੇ ਤਾਂ ਚਲਾਉਂਦੇ ਹੋਏ।
ਅੱਛਾ ਜੀ।
ਠੀਕ ਹੈ ਜੀ। ਅਤੇ ਗੱਡੀ ਆਰਟੀਕਾ ਸੀਗੀ ਜੀ, ਪਰਮਿਟ ਵਾਲੀ ਗੱਡੀ ਸੀ।
ਗੱਡੀ ਕਿਹੜੀ ਸੀਗੀ? ਠੀਕ ਆ। ਤੁਸੀਂ ਗੱਡੀ ਸਵਾਰੀ ਲੈ ਕੇ ਜਾ ਰਹੇ ਸੀ ਜਾਂ ਕਿੱਦਾਂ?
ਠੀਕ ਹੈ ਜੀ। ਸਵਾਰੀ ਲੈ ਕੇ ਵੀ ਜਾ ਰਿਹਾ ਸੀ ਔਰ ਵਾਪਸ ਵੀ ਆ ਰਿਹਾ ਸੀਗਾ।
ਵਾਪਸ ਆਉਂਦੇ ਹੋਇਆ ਇਹ ਹਾਦਸਾ?
ਹਾਂਜੀ, ਹੋਇਆ ਮਾੜਾ ਜਿਹਾ ਉਹ 'ਤੇ ਲੱਗਾ ਫੈਂਡਰ 'ਤੇ, ਗੱਡੀ 'ਤੇ ਲੱਗੀ ਹੈ, ਥੋੜ੍ਹਾ ਜਿਹਾ ਲੱਗਾ। ਮੈਂ ਕਿਹਾ ਚੱਲ, ਮੈਂ ਸੋਚਿਆ ਮੈਂ ਸਹੀ ਵੀ ਕਰਾ ਦੂੰਗਾ, ਪਰ ਇਹਨੇ ਸਵੇਰੇ ਜਦੋਂ ਮੈਂ ਗਿਆ ਇਹਨੂੰ ਮਿਲਣ, ਇਹ ਮੈਨੂੰ ਹੱਥੋਂ ਪਾਈ ਹੋ ਗਿਆ, ਪਤਾ ਨਹੀਂ ਕੀ ਮੇਰੇ ਮਾਰੀਆਂ ਵੀ ਇਹਨੇ ਅਤੇ ਗਾਲਾਂ ਗੁਲਾਂ ਵੀ ਮੇਰੇ ਘਰ ਦੇ ਬਾਹਰ ਖੜ੍ਹ ਕੇ ਗਾਲਾਂ ਵੀ ਬਹੁਤ ਗੰਦੀਆਂ ਗੰਦੀਆਂ ਕੱਢਦਾ ਸੀਗਾ। ਹਾਂਜੀ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕਰਨ ਲੱਗੇ ਹਾਂ ਜੀ ਸ਼ਿਕਾਇਤ।
ਠੀਕ।
ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਹਾਲਾਂਕਿ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਦੋਵੇਂ ਧਿਰਾਂ ਦਾ ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਤੈਨਾਤ ਡਾਕਟਰ ਦੇ ਵੱਲੋਂ ਇਲਾਜ ਕੀਤਾ ਗਿਆ। ਹਾਲਾਂਕਿ ਡਾਕਟਰ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮਾਮਲਾ ਕੀ ਇੱਕ ਜਿਹੜਾ ਦੋ ਧਿਰਾਂ ਆਈਆਂ ਵਾ?
ਜੀ, ਸਾਡੇ ਕੋਲ ਅੱਜ ਕਰੀਬ 9:15 ਵਜੇ ਦੋ ਪਾਰਟੀਆਂ ਆਈਆਂ ਹਨ, ਜਿਨ੍ਹਾਂ 'ਚ ਇੱਕ ਹੈ ਪ੍ਰਿੰਸ ਤੇ ਦੂਜੇ ਹੈ ਜਗਦੀਸ਼ ਸਿੰਘ। ਇਹਨਾਂ ਦੋਨਾਂ ਦੀ ਆਪਸ 'ਚ ਲੜਾਈ ਹੋਈ ਹੈ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਅਤੇ ਮੈਡਮ, ਕਿੱਥੇ ਦੀ ਹੈ, ਕੁਛ ਪਤਾ ਚੱਲਿਆ?
ਇਹ ਅਵਤਾਰ ਸਿੰਘ ਪਲਾਈ ਰੋਡ ਫਗਵਾੜਾ ਦੇ ਹੀ ਹੈ, ਦੋਨੋਂ ਪਾਰਟੀਆਂ।
ਦੋਨੇ ਪਾਰਟੀ।
ਹਾਂਜੀ, ਫਗਵਾੜਾ ਦੀ।
ਸ਼ੁਭ ਨਾਮ ਕੀ ਮੈਡਮ ਆਪਣਾ?
ਮੈਂ ਡਾਕਟਰ ਆਸ਼ੂ, ਬਤੌਰ EMO।